ਹਾਂਜੀ, ਕੀ ਹਾਲ ਹੈ ਜੀ? ਇਹ ਛੱਬੀ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਈ ਦੀ ਅਪਡੇਟ ਲੈ ਕੇ ਆਏ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਈ। ਹੇਠ ਆਪਣਾ ਨੰਬਰ ਚੱਲੀ ਜਾਂਦਾ, ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਇਹ ਨੰਬਰ 'ਤੇ ਸੈਂਡ ਕਰ ਸਕਦੇ ਆ WhatsApp 'ਤੇ। ਹਾਂਜੀ, ਬਾਜੀ ਆ ਗਈ ਪਿੰਡ ਜੰਡ ਵਾਲਾ, ਸ੍ਰੀ ਮੁਕਤਸਰ ਸਾਹਿਬ। ਬਾਈ ਸੌ ਮੁੱਢ ਨੂੰ ਇੱਕ ਸੌ ਉਨੱਤੀ ਉੱਡੇ ਸੀਗੇ। ਅੱਠ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ। ਸੁੱਖਾ ਪਥਰਾਲਾ, ਗੁਰਲਾਲ ਲਾਲ ਬਾਈ, ਪਿੰਦਰ ਮੱਲਣ, ਸੀਰਾ ਸੁਖਣਾ, ਭੂਰੀ ਮਊਆਣਾ, ਲੱਭੀ ਨੰਦਗੜ੍ਹ ਜੀ, ਕਾਕਾ ਕੈਨੇਡਾ ਅਤੇ ਮੂਸ਼ੀ ਮੂਲਿਆਂ ਵਾਲੀ ਜੀ। ਇਹ ਅੱਠਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ ਅਤੇ ਇਹਨਾਂ ਸੱਤਾਂ ਅੱਠਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਫਿਰ ਆ ਗਿਆ ਜੀ ਪਿੰਡ ਤਾਜਪੁਰ ਰਾਏਕੋਟ ਜੀ। ਅੜਤਾਲੀ ਉੱਡੇ ਸੀਗੇ ਜੀ ਬਾਈ ਸੌ ਮੁੱਢ ਨੂੰ, ਸੱਤਾਂ ਨੇ ਸੱਤ ਦਾ ਟਾਈਮ ਕੀਤਾ। ਬਾਜੀ ਹੋ ਗਈ ਸੀਗੀ ਸਾਂਝੀ, ਪਰਚੀਆਂ ਪਈਆਂ ਸੀ ਨਾਮਾਂ 'ਤੇ। ਗੁਰਦੀਪ ਰੱਬੋ ਪਹਿਲਾ ਨੰਬ ਨਾਮ ਨਿਕਲਿਆ ਜੀ ਫਰਿੱਜ, ਸੱਬੀ ਕੁੱਸਾ ਵਾਧੇ ਵਾਲਾ ਕੱਪ ਜੀ ਨੂੰ ਨਿਕਲਿਆ, ਜਗਜੀਤ ਸਰਪੰਚ ਤੁਰੀ ਸਾਂਝੀ, ਸੋਨੂੰ ਯੂ ਐਸ ਏ ਸਾਂਝੀ, ਜਸਵੀਰ ਚਮੇਡਾ ਸਾਂਝੀ, ਸ਼ਿੰਗਾਰਾ ਪੱਖੋਵਾਲ ਜੀ ਸਾਂਝੀ, ਕਿੰਦਰੀ ਸਰਾਭਾ ਜੀ ਸਾਂਝੀ। ਇਹਨਾਂ ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਜੀ। ਪੰਜ ਕਬੂਤਰ ਵਾਧੇ ਵਾਲੇ ਸੀ ਇਹਨਾਂ 'ਚ। ਫਿਰ ਆ ਗਏ ਜੀ ਪਿੰਡ ਪੰਡੋਰੀ ਲੁਧਿਆਣਾ, ਤਿੰਨ ਹਜ਼ਾਰ ਮੁੱਢ ਨੂੰ ਬਾਨਵੇਂ ਉੱਡੇ ਸੀਗੇ ਜੀ। ਬਾਂਗਾ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਦੂਸਰ ਪੈ ਗਈ। ਦੂਸਰੇ ਵਾਲੇ ਕਬੂਤਰ ਦੇ ਨਾਂ ਸੁਣ ਲਓ: ਗੇਲਾ ਸਵੱਦੀ, ਦਲਜੀਤ ਕੈਨੇਡਾ, ਸਹਿ ਚੌਂਕੀਮਨ, ਰੋਬਨਪ੍ਰੀਤ ਰੱਬੋ, ਬਰਾੜ ਯੂ ਐਸ ਏ, ਰਵੀ ਸੇਖਾ, ਕੀਪਾ ਮੁੱਲਾਂਪੁਰ, ਤਾਰੀ ਜਲਾਲਦੀਵਾਲ, ਆਰ ਐਸ ਅਖਾੜਾ, ਏਕਮ ਚੌਂਕੀਮਨ, ਵਿੱਕੀ ਗੁੜੇ, ਤਾਰੀ ਲੀਲਾ, ਗੁਰਮੀਤ ਅਖਾੜਾ, ਪ੍ਰਨੀਤ ਭੱਟੀਆਂ ਅਤੇ ਪਰੀ ਭੱਟੀਆਂ ਜੀ। ਇਹਨਾਂ 'ਚ ਕੱਲ੍ਹ ਨੂੰ ਦੂਸਰ ਪਊਗੀ ਜੀ। ਮੋਟਰਸਾਈਕਲ ਵਾਲੀ ਇਹ ਬਾਜੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।